ਪ੍ਰਭਾਤੀ ਮਹੱਲਾ ਚੌਥਾ। ਉਗਵੈ ਸੂਰ ਗੁਰਮੁਖ ਹਰ ਬੋਲਹਿ, ਸਭ ਰੈਨ ਸਮਾਲਹਿ ਹਰ ਗਾਲ। ਹਮਰੈ ਪ੍ਰਭ ਹਮ ਲੋਚ ਲਗਾਈ, ਹਮ ਕਰਹਿ ਪ੍ਰਭੂ ਹਰ ਭਾਲ। ਮੇਰਾ ਮਨ ਸਾਧੂ ਧੂਰ ਰਵਾਲ। ਹਰ ਹਰ ਨਾਮ ਦ੍ਰਿੜਾਇਓ ਗੁਰ ਮੀਠਾ, ਗੁਰ ਪਗ ਝਾਰਹਿ ਹਮ ਬਾਲ। ਰਹਾਉ। ਸਾਕਤ ਕੋ ਦਿਨ ਰੈਨ ਅੰਧਾਰੀ, ਮੋਹਿ ਫਾਥੇ ਮਾਇਆ ਜਾਲ। ਖਿਨ ਪਲ ਹਰ ਪ੍ਰਭ ਹਿਰਦੈ ਨਾ ਵਸਿਓ, ਰਿਨ ਬਾਂਦੇ ਬਹੁ ਬਿਦ ਬਾਲ। ਸਤ ਸੰਗਤ ਮਿਲ ਮਤ ਬੁੱਧ ਪਾਈ, ਹਉ ਛੂਟੇ ਮਮਤਾ ਜਾਲ। ਹਰ ਨਾਮਾ ਹਰ ਮੀਠ ਲਗਾਨਾ, ਗੁਰ ਕੀਏ ਸ਼ਬਦ ਨਿਹਾਲ। ਹਮ ਬਾਰਿਕ ਗੁਰ ਅਗਮ ਗੁਸਾਈ, ਗੁਰ ਕਰ ਕਿਰਪਾ ਪ੍ਰਤਪਾਲ। ਬਿਖ ਭਉਜਲ ਡੁੱਬਦੇ ਕਾਢ ਲੇਹੋ ਪ੍ਰਭ, ਗੁਰ ਨਾਨਕ ਬਾਲ ਗੋਪਾਲ। ਪ੍ਰਭਾਤੀ ਮਹੱਲਾ ਚੌਥਾ। ਇਕ ਖਿਨ ਹਰ ਪ੍ਰਭ ਕਿਰਪਾ ਧਾਰੀ, ਗੁਣ ਗਾਏ ਰਸਕ ਰਸੀਕ। ਗਾਵਤ ਸੁਨਤ ਦੋਊ ਭਏ ਮੁਕਤੇ, ਜਿਨਾ ਗੁਰਮੁਖ ਖਿਨ ਹਰ ਪੀਕ। ਮੇਰਾ ਮਨ ਹਰ ਹਰ RAM ਨਾਮ ਰਸ ਟੀਕ। ਗੁਰਮੁਖ ਨਾਮ ਸੀਤਲ ਜਲ ਪਾਇਆ, ਹਰ ਹਰ ਨਾਮ ਪੀਆ ਰਸ ਝੀਕ। ਰਹਾਉ। ਜਿਨ ਹਰ ਹਿਰਦੈ ਪ੍ਰੀਤ ਲਗਾਨੀ, ਤਿੰਨਾ ਮਸਤਕ ਊਜਲ ਟੀਕ। ਹਰ ਜਨ ਸੋਭਾ ਸਭ ਜਗ ਊਪਰ, ਜਿਉ ਵਿੱਚ ਉਡਵਾ ਸਸ ਕੀਕ। ਜਿਨ ਹਰ ਹਿਰਦੈ ਨਾਮ ਨਾ ਵਸਿਓ, ਤਿਨ ਸਭ ਕਾਰਜ ਫੀਕ। ਜੈਸੇ ਸ਼ਿੰਗਾਰ ਕਰੈ ਦੇਹ ਮਨੁਖ, ਨਾਮ ਬਿਨਾ ਨਕਟੇ ਨਕ ਕੀਕ। ਘਟ ਘਟ ਰਮਈਆ ਰਮਤ ਰਾਮ ਰਾਏ, ਸਭ ਵਰਤੈ ਸਭ ਮਹਿ ਈਕ। ਜਨ ਨਾਨਕ ਕੋ ਹਰਿ ਕਿਰਪਾ ਧਾਰੀ, ਗੁਰ ਬਚਨ ਧਿਆਇਓ ਘਰੀ ਮੀਕ। ਪ੍ਰਭਾਤੀ ਮਹੱਲਾ ਚੌਥਾ। ਅਗਮ ਦਿਆਲ ਕਿਰਪਾ ਪ੍ਰਭ ਧਾਰੀ, ਮੁਖ ਹਰ ਹਰ ਨਾਮ ਹਮ ਕਹੇ। ਪਤਿਤ ਪਾਵਨ ਹਰ ਨਾਮ ਧਿਆਇਓ, ਸਭ ਕਿਲ ਵਿਖ ਪਾਪ ਲਹੇ। ਜਪ ਮਨ RAM ਨਾਮ ਰਵ ਰਹੇ, ਦੀਨ ਦਿਆਲ ਦੁਖ ਭੰਜਨ ਗਾਇਓ। ਗੁਰਮਤਿ ਨਾਮ ਪਦਾਰਥ ਲਹੇ। ਰਹਾਉ। ਕਾਇਆ ਨਗਰ ਨਗਰ ਹਰ ਬਸਿਓ, ਮਤ ਗੁਰਮਤਿ ਹਰ ਹਰ ਸਹੇ। ਸਰੀਰ ਸਰੋਵਰ ਨਾਮ ਹਰ ਪ੍ਰਗਟਿਓ, ਘਰ ਮੰਦਰ ਹਰ ਪ੍ਰਭ ਲਏ। ਜੋ ਨਰ ਭਰਮ ਭਰਮ ਉਦਿਆਨੇ, ਤੇ ਸਾਕਤ ਮੂੜ ਮੋਹੇ। ਜਿਉ ਮ੍ਰਿਗ ਨਾਭ ਬਸੈ ਬਾਸ ਬਸਨਾ, ਭ੍ਰਮ ਭ੍ਰਮਿਓ ਝਾਰ ਗਹੇ। ਤੁਮ ਵਡ ਅਗਮ ਅਗਾਧ ਬੋਧ ਪ੍ਰਭ, ਮਤ ਦੇਵ ਹੋ ਹਰ ਪ੍ਰਭ ਲਹੇ। ਜਨ ਨਾਨਕ ਕੋ ਗੁਰ ਹਾਥ ਸਿਰ ਧਰਿਓ, ਹਰ RAM ਨਾਮ ਰਵ ਰਹੇ। ਪ੍ਰਭਾਤੀ ਮਹੱਲਾ ਚੌਥਾ। ਮਨ ਲਾਗੀ ਪ੍ਰੀਤ RAM ਨਾਮ ਹਰ, ਹਰ ਜਪਿਓ ਹਰ ਪ੍ਰਭ ਵਡਫਾ। ਸਤਿਗੁਰ ਬਚਨ ਸੁਖਾਨੇ ਹੀਅਰੈ, ਹਰ ਧਾਰੀ ਹਰ ਪ੍ਰਭ ਕਿਰਪਫਾ। ਮੇਰੇ ਮਨ ਭਜ RAM ਨਾਮ ਹਰ ਨਿਮਖ ਫਾ। ਹਰ ਹਰ ਦਾਨ ਦਿਓ ਗੁਰ ਪੂਰੈ, ਹਰ ਨਾਮਾ ਮਨ ਤਨ ਬਸ ਫਾ। ਰਹਾਉ। ਕਾਇਆ ਨਗਰ ਵਸਿਓ ਘਰ ਮੰਦਰ, ਜਪ ਸੋਭਾ ਗੁਰਮੁਖ ਕਰਪ ਫਾ। ਹਲਤ ਪਲਤ ਜਨ ਭਏ ਸੁਹੇਲੇ, ਮੁਖ ਊਜਲ ਗੁਰਮੁਖ ਤਰਫਾ। ਅਨਪਉ ਹਰ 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 ਲਿਵ ਲਾਗੀ, ਹਰ ਉਰ ਧਾਰਿਓ ਗੁਰ ਨਿਮਖ ਫਾ। ਕੋਟ ਕੋਟ ਕੇ ਦੋਖ ਸਭ ਜਨ ਕੇ, ਹਰ ਦੂਰ ਕੀਏ ਇਕ ਪਲ ਫਾ। ਤੁਮਰੇ ਜਨ ਤੁਮ ਹੀ ਤੇ ਜਾਣੇ, ਪ੍ਰਭ ਜਾਣਿਓ ਜਨ ਤੇ ਮੁਖ ਫਾ। ਹਰ ਹਰ ਆਪ ਧਰਿਓ ਹਰ ਜਨ ਮਹਿ, ਜਨ ਨਾਨਕ ਹਰ ਪ੍ਰਭ ਇਕ ਫਾ। ਪ੍ਰਭਾਤੀ ਮਹੱਲਾ ਚੌਥਾ। ਗੁਰ ਸਤਿਗੁਰ ਨਾਮ ਦਰੜਾਇਓ ਹਰ ਹਰ, ਹਮ ਮੋਏ ਜੀਵੇ ਹਰ ਜਪ ਭਾ। ਧੰਨ ਧੰਨ ਗੁਰੂ ਗੁਰ ਸਤਿਗੁਰ ਪੂਰਾ, ਬਿਖ ਡੁੱਬਦੇ ਬਾਹਾਂ ਦੇ ਕੱਢ ਭਾ। ਜਪ ਮਨ RAM ਨਾਮ ਅਰਧੰਬਾ, ਉਪਜੰਪ ਪਾਏ ਨਾ ਪਾਈਐ ਕਤਹੂ। ਗੁਰ ਪੂਰੈ ਹਰ ਪ੍ਰਭ ਲਾਭਾ। ਰਹਾਉ। RAM ਨਾਮ ਰਸ RAM ਰਸਾਇਣ, ਰਸ ਪੀਆ ਗੁਰਮਤਿ ਰਸ ਭਾ। ਲੋਹ ਮਨੂਰ ਕੰਚਨ ਮਿਲ ਸੰਗਤ, ਹਰ ਉਰ ਧਾਰਿਓ ਗੁਰ ਹਰ ਭਾ। ਹਉ ਮੈਂ ਵਿਖਿਆ ਨਿਤ ਲੋਭ ਲੋਭਾਨੇ, ਪੁੱਤ ਕਲਤ ਮੋਹਿ ਲੁਭ ਭਾ। ਤਿਨ ਪਗ ਸੰਤ ਨਾ ਸੇਵੇ ਕਬਹੂ, ਤੇ ਮਨ ਮੁਖ ਭੂੰਬਰ ਭਰਬਾ। ਤੁਮਰੇ ਗੁਣ ਤੁਮ ਹੀ ਪ੍ਰਭ ਜਾਣੋ, ਹਮ ਪਰੇ ਹਾਰ ਤੁਮ ਸਰਨ ਭਾ। ਜਿਉ ਜਾਣੋ ਤਿਉ ਰਾਖੋ ਸੁਆਮੀ, ਜਨ ਨਾਨਕ ਦਾਸ ਤੁਮਨ ਭਾ। ਛਕਾ ਇੱਕ। ਪ੍ਰਭਾਤੀ ਬੇਭਾਸ ਪੜਤਾਲ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਪ ਮਨ ਹਰ ਹਰ ਨਾਮ ਨਿਧਾਨ, ਹਰ ਦਰਗਾਹ ਪਾਵਹਿ ਮਾਨ। ਜਿਨ ਜਪਿਆ ਤੇ ਪਾਰ ਪਰਾਨ। ਰਹਾਉ। ਸੁਨ ਮਨ ਹਰ ਹਰ ਨਾਮ ਕਰ ਧਿਆਨ, ਸੁਨ ਮਨ ਹਰ ਕੀਰਤ ਅਠਸਠ ਮਾਜਾਨ। ਸੁਨ ਮਨ ਗੁਰਮੁਖ ਪਾਵਹਿ ਮਾਨ। ਜਪ ਮਨ ਪਰਮੇਸ਼ਰ ਪ੍ਰਧਾਨ, ਖਿਨ ਖੋਵੈ ਪਾਪ ਕੁਟਾਨ। ਮਿਲ ਨਾਨਕ ਹਰ ਭਗਵਾਨ। ਪ੍ਰਭਾਤੀ ਮਹੱਲਾ ਪੰਜਵਾਂ ਬੇਪਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਮਨ ਹਰ ਕੀਆ ਤਨ ਸਭ ਸਾਜਿਆ, ਪੰਚ ਤਤ ਰਚ ਜੋਤ ਨਿਵਾਜਿਆ। ਸਹਿਜਾ ਧਰਤ ਬਰਤਨ ਕਉ ਪਾਣੀ, ਨਿਮਖ ਨਾ ਵਸਾਰਹੁ ਸੇਵਹੁ ਸਾਰਗ ਪਾਣੀ। ਮਨ ਸਤਿਗੁਰ ਸੇਵ ਹੋਏ ਪਰਮ ਗਤੇ, ਹਰਖ ਸੋਗ ਤੇ ਰਹਿ ਨਿਰਾਰਾ। ਤਾਂ ਤੂੰ ਪਾਵਹਿ ਪ੍ਰਾਨ ਪਤੇ ਰਹਾਉ। ਕਾਪੜ ਭੋਗ ਰਸ ਅਨਕ ਪੁੰਚਾਏ, ਮਾਤ ਪਿਤਾ ਕਟੰਬ ਸਗਲ ਬਨਾਏ। ਰਿਜਕ ਸਮਾਹੇ ਜਲ ਥਲ ਮੀਤ, ਸੋ ਹਰ ਸੇਵਹੁ ਨੀਤਾ ਨੀਤ। ਤਹਾਂ ਸਖਾਈ ਜਹ ਕੋਇ ਨਾ ਹੋਵੈ, ਕੋਟ ਅਪਰਾਧ ਇਕ ਖਿਨ ਮਹਿ ਧੋਵੈ। ਦਾਤ ਕਰੈ ਨਹੀਂ ਪਛੋਤਾਵੈ, ਏਕਾ ਬਖਸ਼ ਫਿਰ ਬਹੁਰ ਨਾ ਬੁਲਾਵੈ। ਚਿੱਤ ਸੰਜੋਗੀ ਪਾਇਆ ਭਾਲ, ਸਾਧ ਸੰਗਤ ਮਹਿ ਬਸੇ ਗੋਪਾਲ। ਗੁਰ ਮਿਲਿਆਏ ਤੁਮਰੈ ਦੁਆਰ, ਜਨ ਨਾਨਕ ਦਰਸ਼ਨ ਦੇਹੁ ਮੁਰਾਰ। ਪ੍ਰਭਾਤੀ ਮਹੱਲਾ ਪੰਜਵਾਂ। ਪ੍ਰਭ ਕੀ ਸੇਵਾ ਜਨ ਕੀ ਸੋਭਾ, ਕਾਮ ਕ੍ਰੋਧ ਮਿਟੇ ਤਿਸ ਲੋਭਾ। ਨਾਮ ਤੇਰਾ ਜਨ ਕੈ ਭੰਡਾਰ, ਗੁਣ ਗਾਵਹਿ ਪ੍ਰਭ ਦਰਸ ਪਿਆਰ। ਤੁਮਰੀ ਭਗਤ ਪ੍ਰਭ ਤੁਮਹਿ ਜਨਾਈ, ਕਾਟ ਜੇਵਰੀ ਜਨ ਲੀਏ ਛਡਾਈ। ਰਹਾਉ। ਜੋ ਜਨ ਰਾਤਾ ਪ੍ਰਭ ਕੈ ਰੰਗ, ਤਿਨ ਸੁਖ ਪਾਇਆ ਪ੍ਰਭ ਕੈ ਸੰਗ। ਜਿਸ ਰਸ ਆਇਆ ਸੋਈ ਜਾਣੈ, ਪੇਖ ਪੇਖ ਮਨ ਮਹਿ ਹੈਰਾਨੈ। ਸੋ ਸੁਖੀਆ ਸਭ ਤੇ ਊਤਮ ਹੋਏ, ਜਾਂ ਕੈ ਹਿਰਦੈ ਵਸਿਆ ਪ੍ਰਭ ਸੋਏ। ਸੋਈ ਨਿਹਚਲ ਆਵੈ ਨਾ ਜਾਏ, ਅਨ ਦਿਨ ਪ੍ਰਭ ਕੇ ਹਰ ਗੁਣ ਗਾਏ। ਤਾਂ ਕਉ ਕਰੋ ਸਗਲ ਨਮਸਕਾਰ, ਜਾਂ ਕੈ ਮਨ ਪੂਰਨ ਨਿਰੰਕਾਰ। ਕਰ ਕਿਰਪਾ ਮੋਹਿ ਠਾਕੁਰ ਦੇਵਾ, ਨਾਨਕ ਉਧਰੈ ਜਨ ਕੀ ਸੇਵਾ। ਪ੍ਰਭਾਤੀ ਮਹੱਲਾ ਪੰਜਵਾਂ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰੋ ਭਗਵੰਤ। ਜਾ ਕੈ ਸਿਮਰਨ ਕਲ ਮਲ ਜਾਹੇ, ਤਿਸ ਗੁਰ ਕੀ ਹਮ ਚਰਨੀ ਪਾਹੇ। ਸਮਤ ਦੇਵ ਸੰਤ ਪਿਆਰੇ, ਸਿਮਰੋ ਨਾਮ ਮੋਹਿ ਨਿਸਤਾਰੇ। ਰਹਾਉ। ਜਿਨ ਗੁਰ ਕਹਿਆ ਮਾਰਗ ਸੀਧਾ, ਸਗਲ ਤਿਆਗ ਨਾਮ ਹਰ ਗੀਦਾ। ਤਿਸ ਗੁਰ ਕੈ ਸਦਾ ਬਲ ਜਾਈਐ, ਹਰ ਸਿਮਰਨ ਜਿਸ ਗੁਰ ਤੇ ਪਾਈਐ। ਬੂਡਤ ਪ੍ਰਾਣੀ ਜਿਨ ਗੁਰਹਿ ਤਰਾਇਆ, ਜਿਸ ਪ੍ਰਸਾਦ ਮੋਹੈ ਨਹੀਂ ਮਾਇਆ। ਹਲਤ ਪਲਤ ਜਿਨ ਗੁਰਹਿ ਸਵਾਰਿਆ, ਤਿਸ ਗੁਰ ਉਪਰ ਸਦਾ ਹਉ ਵਾਰਿਆ। ਮਹਾ ਮੁਗਧ ਤੇ ਕੀਆ ਗਿਆਨੀ, ਗੁਰ ਪੂਰੇ ਕੀ ਅਕਥ ਕਹਾਣੀ। ਪਾਰ ਬ੍ਰਹਮ ਨਾਨਕ ਗੁਰਦੇਵ, ਵੱਡੇ ਭਾਗ ਪਾਈਐ ਹਰ ਸੇਵ। ਪ੍ਰਭਾਤੀ ਮਹੱਲਾ ਪੰਜਵਾਂ। ਸਗਲੇ ਦੂਖ ਮਿਟੇ ਸੁਖ ਦੀਏ, ਆਪਣਾ ਨਾਮ ਜਪਾਇਆ। ਕਰ ਕਿਰਪਾ ਆਪਣੀ ਸੇਵਾ ਲਾਈ, ਸਗਲਾ ਦੁਰਤ ਮਟਾਇਆ। ਹਮ ਬਾਰਿਕ ਸਰਨ ਪ੍ਰਭ ਦਿਆਲ, ਅਵਗਣ ਕਾਟ ਕੀਏ ਪ੍ਰਭ ਆਪਣੇ। ਰਾਖ ਲੀਏ ਮੇਰੇ ਗੁਰ ਗੋਪਾਲ। ਰਹਾਉ। ਤਾਪ ਪਾਪ ਬਿਨਸੇ ਖਿਨ ਭੀਤਰ, ਭਏ ਕਿਰਪਾਲ ਗੁਸਾਈ। ਸਾਸ ਸਾਸ ਪਾਰ ਬ੍ਰਹਮ ਅਰਾਧੀ, ਆਪਣੇ ਸਤਿਗੁਰ ਕੈ ਬਲ ਜਾਈ। ਅਗਮ ਅਗੋਚਰ ਬੇਅੰਤ ਸੁਆਮੀ, ਤਾ ਕਾ ਅੰਤ ਨ ਪਾਈਐ। ਲਾਹਾ ਖਾਟ ਹੋਈਐ ਤਨਵੰਤਾ, ਆਪਣਾ ਪ੍ਰਭੂ ਧਿਆਈਐ। ਆਠ ਪਹਿਰ ਪਾਰ ਬ੍ਰਹਮ ਧਿਆਈ, ਸਦਾ ਸਦਾ ਗੁਣ ਗਾਇਆ। ਕਹੋ ਨਾਨਕ ਮੇਰੇ ਪੂਰੇ ਮਨੋਰਥ, ਪਾਰ ਬ੍ਰਹਮ ਗੁਰ ਪਾਇਆ। ਪ੍ਰਭਾਤੀ ਮਹੱਲਾ ਪੰਜਵਾਂ। ਸਿਮਰਤ ਨਾਮ ਕਿਲਬਿਖ ਸਭ ਨਾਸੀ, ਸਚ ਨਾਮ ਗੁਰ ਦੀਨੀ ਰਾਸੀ। ਪ੍ਰਭ ਕੀ ਦਰਗਾਹ ਸੋਭਾਵੰਤੇ, ਸੇਵਕ ਸੇਵ ਸਦਾ ਸੋਹੰਤੇ। ਹਰ ਹਰ ਨਾਮ ਜਪੋ ਮੇਰੇ ਭਾਈ, ਸਗਲੇ ਰੋਗ ਦੋਖ ਸਭ ਬਿਨਸਹਿ। ਅਗਿਆਨ ਅੰਧੇਰਾ ਮਨ ਤੇ ਜਾਈ। ਰਹਾਉ। ਜਨਮ ਮਰਨ ਗੁਰ ਰਾਖੇ ਮੀਤ, ਹਰ ਕੇ ਨਾਮ ਸਿਉ ਲਾਗੀ ਪ੍ਰੀਤ। ਕੋਟ ਜਨਮ ਕੇ ਗਏ ਕਲੇਸ਼, ਜੋ ਤਿਸ ਭਾਵੈ ਸੋ ਭਲ ਹੋਸ। ਤਿਸ ਗੁਰ ਕੋ ਹਉ ਸਦ ਬਲ ਜਾਈ, ਜਿਸ ਪ੍ਰਸਾਦ ਹਰ ਨਾਮ ਧਿਆਈ। ਐਸਾ ਗੁਰ ਪਾਈਐ ਵਡ ਭਾਗੀ, ਜਿਸ ਮਿਲਤੇ RAM ਲਿਵ ਲਾਗੀ। ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਸਗਲ ਘਟਾਂ ਕੇ ਅੰਤਰ ਜਾਮੀ। ਆਠ ਪਹਿਰ ਆਪਣੀ ਲਿਵ ਲਾਏ, ਜਨ ਨਾਨਕ ਪ੍ਰਭ ਕੀ ਸਰਨਾਏ। ਪ੍ਰਭਾਤੀ ਮਹੱਲਾ ਪੰਜਵਾਂ। ਕਰ ਕਿਰਪਾ ਆਪਣੇ ਪ੍ਰਭ ਕੀਏ, ਹਰ ਕਾ ਨਾਮ ਜਪਣ ਕੋ ਦੀਏ। ਆਠ ਪਹਿਰ ਗੁਣ ਗਾਏ ਗੋਬਿੰਦ, ਭੈ ਬਿਨਸੇ ਉਤਰੇ ਸਭ ਚਿੰਦ। ਉਬਰੇ ਸਤਿਗੁਰ ਚਰਨੀ ਲਾਗ, ਜੋ ਗੁਰ ਕਹੈ ਸੋਈ ਭਲ ਮੀਠਾ। ਮਨ ਕੀ ਮਤ ਤਿਆਗ। ਰਹਾਉ। ਮਨ ਤਨ ਵਸਿਆ ਹਰ ਪ੍ਰਭ ਸੋਈ, ਕਲ ਕਲੇਸ਼ ਕਿਛ ਬਿਗਨ ਨਾ ਹੋਈ। ਸਦਾ ਸਦਾ ਪ੍ਰਭ ਜੀ ਕੈ ਸੰਗ, ਉਤਰੀ ਮੈਲ ਨਾਮ ਕੈ ਰੰਗ। ਚਰਨ ਕਮਲ ਸਿਉ ਲਾਗੋ ਪਿਆਰ, ਬਿਨਸੇ ਕਾਮ ਕ੍ਰੋਧ ਅਹੰਕਾਰ। ਪ੍ਰਭ ਮਿਲਣ ਕਾ ਮਾਰਗ ਜਾਨਾ, ਭਾਏ ਭਗਤ ਹਰ ਸਿਉ ਮਨ ਮਾਨਾ। ਸੁਣ ਸੱਜਣ ਸੰਤ ਮੀਤ ਸੁਹੇਲੇ, ਨਾਮ ਰਤਨ ਹਰ ਅਗਹਿ ਅਤੋਲੇ। ਸਦਾ ਸਦਾ ਪ੍ਰਭ ਗੁਣ ਨਿਦ ਗਾਈਐ, ਕਹੋ ਨਾਨਕ ਵਡ ਭਾਗੀ ਪਾਈਐ। ਪ੍ਰਭਾਤੀ ਮਹੱਲਾ ਪੰਜਵਾਂ। ਸੇ ਧਨਵੰਤ ਸੇਈ ਸਚ ਸਾਹਾ, ਹਰ ਕੀ ਦਰਗਾਹ ਨਾਮ ਵਸਾਹਾ। ਹਰ ਹਰ ਨਾਮ ਜਪੋ ਮਨ ਮੀਤ, ਗੁਰ ਪੂਰਾ ਪਾਈਐ ਵਡ ਭਾਗੀ। ਨਿਰਮਲ ਪੂਰਨ ਰੀਤ ਰਹਾਉ। ਪਾਇਆ ਲਾਭ ਵੱਜੀ ਵਾਧਾਈ, ਸੰਤ ਪ੍ਰਸਾਦ ਹਰ ਕੇ ਗੁਣ ਗਾਈ। ਸਫਲ ਜਨਮ ਜੀਵਨ ਪਰਵਾਨ, ਗੁਰ ਪ੍ਰਸਾਦੀ ਹਰ ਰੰਗ ਮਾਨ। ਬਿਨਸੇ ਕਾਮ ਕ੍ਰੋਧ ਅਹੰਕਾਰ, ਨਾਨਕ ਗੁਰਮੁਖ ਉਤਰਹਿ ਪਾਰ। ਪ੍ਰਭਾਤੀ ਮਹੱਲਾ ਪੰਜਵਾਂ। ਗੁਰ ਪੂਰਾ ਪੂਰੀ ਤਾਂ ਕੀ ਕਲਾ, ਗੁਰ ਕਾ ਸ਼ਬਦ ਸਦਾ ਸਦ ਅਟੱਲਾ। ਗੁਰ ਕੀ ਬਾਣੀ ਜਿਸ ਮਨ ਵਸੈ, ਦੂਖ ਦਰਦ ਸਭ ਤਾਂ ਕਾ ਨਸੈ। ਹਰ ਰੰਗ ਰਾਤਾ ਮਨ ਰਾਮ ਗੁਣ ਗਾਵੈ, ਮੁਕਤੋ ਸਾਧੂ ਧੂਰੀ ਨਾਵੈ। ਰਹਾਉ। ਗੁਰ ਪ੍ਰਸਾਦੀ ਉਤਰੇ ਪਾਰ, ਭਉ ਭਰਮ ਬਿਨਸੇ ਬੇਕਾਰ। ਮਨ ਤਨ ਅੰਤਰ ਬਸੇ ਗੁਰ ਚਰਨਾ, ਨਿਰਭੈ ਸਾਧ ਪਰੇ ਹਰ ਸਰਨਾ। ਆਨੰਦ ਸਹਿਜ ਰਸ ਸੂਖ ਕਨੇਰੇ, ਦੁਸ਼ਮਣ ਦੂਖ ਨ ਆਵੈ ਨੇਰੇ। ਗੁਰ ਪੂਰੈ ਆਪਣੇ ਕਰ ਰਾਖੇ, ਹਰ ਨਾਮ ਜਪਤ ਕਿਲ ਬਿਖ ਸਭ ਲਾਥੇ। ਸੰਤ ਸਾਜਨ ਸਿੱਖ ਭਏ ਸੁਹੇਲੇ, ਗੁਰ ਪੂਰੈ ਪ੍ਰਭ ਸਿਉ ਲੈ ਮੇਲੇ। ਜਨਮ ਮਰਨ ਦੁਖ ਫਾਹਾ ਕਾਟਿਆ, ਕਹੋ ਨਾਨਕ ਗੁਰ ਪੜਦਾ ਢਾਕਿਆ।